ਇੱਕ ਸਮੇਂ ਇੱਕ ਨੌਜਵਾਨ ਸਿਆਣੇ ਬਾਪੂ ਦੇ ਕੋਲੇ ਬਹਿ ਗਿਆ। ਕਹਿੰਦਾ, ਬਾਪੂ, ਘਰ ਦੇ ਕਹਿੰਦੇ ਆ ਵੀ ਤੇਰਾ ਵਿਆਹ ਕਰਨਾ ਤੇ ਤੂੰ ਦੱਸ। ਬਾਪੂ ਕਹਿੰਦਾ, ਇੱਥੇ ਬਹਿ ਜਾ। ਕਹਿੰਦਾ, ਮੈਂ ਤੇਰੀ ਰਾਇ ਲੈਣ ਵਾਸਤੇ ਆਇਆ ਵੀ ਤੂੰ ਦੱਸ। ਘਰ ਦੇ ਕਹਿੰਦੇ ਵਿਆਹ ਕਰਨਾ, ਮੈਂ ਕਿਤੇ ਮੰਨਦਾ ਨਹੀਂ। ਬਾਪੂ ਕਹਿੰਦਾ, ਬਹਿ ਜਾ, ਬੜਾ ਕੁਝ ਸਿੱਖਣਾ ਪੈਂਦਾ ਹੈ, ਬੜੀਆਂ ਜ਼ਿੰਮੇਵਾਰੀਆਂ ਬੰਦੇ ਤੇ ਪੈਂਦੀਆਂ ਨੇ ਗ੍ਰਹਿਸਤੀ ਤੇ। ਬੈਠੇ ਬੈਠੇ ਬਾਪੂ ਨੇ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰ ਲਈ। ਕਹਿੰਦਾ, ਭਾਗਵਾਨੇ, ਉਰੇ ਆ, ਉਹ ਬੇਬੇ ਸਿਆਣੀ ਆ ਗਈ। ਕਹਿੰਦਾ, ਇੱਕ ਦੀਵਾ ਜਗਾ ਕੇ ਲੈ ਕੇ ਆ, ਮੈਨੂੰ ਚਾਨਣ ਚਾਹੀਦਾ ਹੈ। ਬੀਬੀ ਨੇ ਦੇਖਿਆ ਵੀ ਲਾਗੇ ਨੌਜਵਾਨ ਬੈਠਾ ਹੈ ਤੇ ਮਾਤਾ ਕੁਝ ਬੋਲੀ ਨਹੀਂ। ਦਿਨ ਚੜ੍ਹਿਆ, ਧੁੱਪ ਨਿਕਲੀ। ਹੁਣ ਪਤਾ ਤੇ ਉਹ ਨੌਜਵਾਨ ਨੂੰ ਵੀ ਧੁੱਪ ਨਿਕਲੀ ਹੈ। ਬਾਪੂ ਨੇ ਫੇਰ ਦੀਵਾ ਮੰਗਾਇਆ। ਹੁਣ ਬਾਪੂ ਕਹਿੰਦਾ, ਮੈਨੂੰ ਚਾਨਣ ਚਾਹੀਦਾ, ਦੀਵਾ ਲੈ ਕੇ ਆ। ਬੇਬੇ ਕੁਝ ਨਹੀਂ ਬੋਲੀ। ਉਹਨੇ ਬੱਤੀ ਵਿਚਾਰੀ ਨੇ ਲੱਭੀ, ਕਿੱਥੋਂ ਦੀਵਾ ਲੱਭਿਆ, ਤੇਲ ਪਾਇਆ ਤੇ ਉਹ ਜਗਾ ਕੇ ਲੈ ਆਈ ਦੀਵਾ। ਬਾਪੂ ਨੇ ਕੋਲੇ ਰੱਖ ਲਿਆ। ਫੇਰ ਵਿਚਾਰਾਂ ਕਰੀ ਗਏ, ਨੌਜਵਾਨ ਬੈਠਾ ਰਿਹਾ। ਬਾਪੂ ਨੇ ਫੇਰ ਆਵਾਜ਼ ਮਾਰੀ, ਭਾਗਵਾਨੇ, ਨੌਜਵਾਨ ਆਇਆ, ਕੁਝ ਲੈ ਹੀ ਆ, ਖਾਣ ਲਈ ਲੈ ਆ, ਜਾਂ ਸ਼ਰਬਤ ਹੀ ਬਣਾ ਕੇ ਲੈ ਆ। ਆ ਨੌਜਵਾਨ ਮੇਰੇ ਕੋਲੇ ਬੈਠਾ ਹੈ, ਸ਼ਰਬਤ 'ਚ ਮਿੱਠਾ ਪਾ ਲਈਂ। ਬੇਬੇ ਨੇ ਦੋ ਗਲਾਸ ਸ਼ਰਬਤ ਬਣਾ ਲਏ, ਮਿੱਠੇ ਦੀ ਜਗ੍ਹਾ ਉਹਨੇ ਲੂਣ ਪਾ ਦਿੱਤਾ। ਦੋ ਗਲਾਸ ਲੈ ਆਂਦੇ, ਉਹਨੇ ਇੱਕ ਬਾਪੂ ਨੂੰ ਫੜਾ ਦਿੱਤਾ ਤੇ ਇੱਕ ਨੌਜਵਾਨ ਨੂੰ ਫੜਾ ਦਿੱਤਾ। ਕਈ ਕਹਿੰਦੇ ਵੀ ਹੁਣ ਲੂਣ ਖਾ ਕੇ ਤੇ ਬੀਪੀ ਵੱਧ।